ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ।
ਸ਼ਲੋਕ ਨਖੇਰ ਕੇ ਪੜ੍ਹਨਾ, ਮਹੱਲਾ ਚੌਥਾ ਵੱਖਰਾ ਕਹਿਣਾ, ਸ਼ਲੋਕ ਮਹੱਲਾ ਨਹੀਂ ਕਹਿਣਾ।
ਸ਼ਲੋਕ ਮਹੱਲਾ ਚੌਥਾ। ਵਿਣ ਨਾਵੈ ਹੋਰ ਸਲਾਹਣਾ, ਸਭ ਬੋਲਣ ਫਿੱਕਾ ਸਾਦ। ਮਨਮੁਖ ਅਹੰਕਾਰ ਸਲਾਹ ਦੇ, ਹਉਮੈ ਮਮਤਾ ਵਾਦ। ਜਿਨ ਸਾਲਾਹਣ ਸੇ ਮਰਹਿ, ਖਾਪ ਜਾਵੈ ਸਭ ਅਪਵਾਦ। ਜਨ ਨਾਨਕ ਗੁਰਮੁਖ ਉਬਰੇ,
ਜਨ ਨਾਨਕ ਗੁਰਮੁਖ ਉਬਰੇ।
ਜਪ ਹਰ ਹਰ ਪਰਮਾਨਾਦ।
ਪਰਮਾਨਾਦ ਪਾਠ ਇਕੱਠਾ ਹੀ ਕਰਨਾ ਹੈ, ਅਪਵਾਦ ਪਾਠ ਵੀ ਇਕੱਠਾ ਹੀ ਕਰਨਾ ਹੈ।
ਮਹੱਲਾ ਚੌਥਾ। ਸਤਿਗੁਰ ਹਰ ਪ੍ਰਭ ਦਸ, ਨਾਮ ਧਿਆਈ ਮਨ ਹਰੀ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤਿਗੁਰ ਹਰ ਪ੍ਰਭ ਦਸ, ਸਤਿਗੁਰ ਤੇ ਯਮਕ ਲਾ ਦੇਣੀ ਹੈ, ਦਸ ਤੇ ਵਿਸਰਾਮ ਲਾਉਣਾ ਹੈ, ਦਸ ਕਸ ਕੇ ਬੋਲਣਾ ਹੈ। ਨਾਮ ਧਿਆਈ ਮਨ ਹਰੀ।
ਨਾਨਕ ਨਾਮ ਪਵਿੱਤ, ਹਰ ਮੁਖ ਬੋਲੀ ਸਭ ਦੁਖ ਪਰ ਹਰੀ।
ਇਹ ਵੀ ਪਾਠ ਵਿਸਰਾਮ ਜਿਹੜਾ ਹੈ ਧਿਆਨ ਨਾਲ ਲਾਉਣਾ ਹੈ। ਨਾਨਕ ਨਾਮ ਪਵਿੱਤ, ਇੱਥੇ ਵਿਸਰਾਮ ਹੈ। ਹਰ ਮੁਖ ਬੋਲੀ, ਇੱਥੇ ਠਮਕ ਹੈ। ਸਭ ਦੁੱਖ ਪਰ ਹਰੀ।
ਪੌੜੀ। ਤੂੰ ਆਪੇ ਆਪ ਨਿਰੰਕਾਰ ਹੈ, ਨਿਰੰਜਨ ਹਰ ਰਾਇਆ। ਜਿਨੀ ਤੂੰ ਇਕ ਮਨ ਸੱਚ ਧਿਆਇਆ, ਤਿਨ ਕਾ ਸਭ ਦੁਖ ਗਵਾਇਆ। ਤੇਰਾ ਸ਼ਰੀਕ ਕੋ ਨਾਹੀ,
ਤੇਰਾ ਸ਼ਰੀਕ ਕੋ ਨਾਹੀ,
ਜਿਸਨੋ ਲਵੈ ਲਾਇ ਸੁਣਾਇਆ।
ਜਿਸਨੋ ਲਵੈ ਲਾਇ ਸੁਣਾਇਆ।
ਤੁਧ ਜੀਵੜ ਦਾਤਾ ਤੂੰ ਹੈ ਨਿਰੰਜਨਾ।
ਤੂੰ ਹੈ ਪਾਠ ਇਕੱਠਾ ਹੀ ਹੈ, ਤੇਜ਼ੀ ਨਾਲ ਉਚਾਰਨ ਕਰਨਾ ਹੈ। ਤੁਧ ਜੀਵਡ ਦਾਤਾ ਤੂੰ ਹੈ ਨਿਰੰਜਨਾ, ਤੂੰ ਹੈ ਸੱਚ ਮੇਰਾ ਮਨ ਭਾਇਆ। ਦੂਜਾ ਵੀ ਤੂੰ ਹੈ ਪਦ ਜਿਹੜਾ ਇਕੱਠਾ ਹੀ ਹੈ। ਤੂੰ ਹੈ ਸੱਚ ਮੇਰਾ ਮਨ ਭਾਇਆ।
ਤੁਧ ਜੀਵੜ ਦਾਤਾ ਤੂੰ ਹੈ ਨਿਰੰਜਨਾ, ਤੂੰ ਹੈ ਸੱਚ ਮੇਰਾ ਮਨ ਭਾਇਆ। ਸੱਚੇ ਮੇਰੇ ਸਾਹਿਬਾ, ਸੱਚੇ ਸੱਚ ਨਾਇਆ।
ਨਾਇਆ ਪੋਲਾ ਹੀ ਉਚਾਰਨ ਕਰਨਾ।
ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭ੍ਰਮ ਭੂਲੇ ਮਨਮੁਖ ਦੁਰਜਨਾ।
ਭ੍ਰਮ ਭੂਲੇ ਮਨਮੁਖ ਦੁਰਜਨਾ।
ਨਾਨਕ ਰੋਗ ਗਵਾਏ।
ਤਾਂ ਨਾਨਕ ਤੇ ਯਮਕ ਲਾ ਦੇਣੀ ਹੈ। ਨਾਨਕ ਰੋਗ ਗਵਾਏ।
ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਓ, ਗੁਰਮੁਖ ਹਰ ਗੁਣ ਤਾਸ। ਜਨ ਨਾਨਕ ਹਰ ਸਰਣਾਗਤੀ।
ਜਨ ਨਾਨਕ ਹਰ ਸਰਣਾਗਤੀ।
ਹਰ ਮੇਲੇ ਗੁਰ ਸਾਬਾਸ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ,
ਤੂੰ ਕਰਤਾ ਪੁਰਖ ਅਗੰਮ ਹੈ।
ਕਿਸ ਨਾਲ ਤੂੰ ਵੜੀਐ। ਤੁਧ ਜੇ ਵੱਡ ਹੋਏ ਸੋ ਆਖੀਐ, ਤੁਧ ਜਿਹਾ ਤੂੰ ਹੈ ਪੜੀਐ।
ਤੁਧ ਜਿਹਾ ਤੂੰ ਹੈ ਪੜੀਐ, ਪੜੀਐ ਭਾਰਾ ਉਚਾਰਨ ਕਰਨਾ।
ਤੂੰ ਘਟ ਘਟ ਇਕ ਵਰਤਦਾ, ਗੁਰਮੁਖ ਪਰਗੜੀਐ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੂ ਤੂੰ ਚੜੀਐ।
ਤੂੰ ਸੱਚਾ ਸਭ ਸਦਾ, ਇਹ ਸਭ ਸਦਾ ਜਿਹੜਾ ਪਾਠ ਹੈ ਸੰਬੰਧਕ ਉਚਾਰਨ ਕਰਨਾ ਹੈ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੂ ਤੂੰ ਚੜੀਐ।
ਤੂੰ ਕਰਹਿ ਸੋ ਸੱਚੇ ਹੋਇ ਸੀ, ਤਾ ਕਾਇਤ ਕੜੀਐ।
ਸ਼ਲੋਕ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਪਿਰਮ ਕਾ, ਮੈਂ ਮਨ ਤਨ ਪ੍ਰੇਮ, ਇੱਥੇ ਠਮਕ ਹੈ, ਪਿਰਮ ਕਾ। ਅੱਠੇ ਪਹਿਰ ਲਗਨ, ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸਾਨਾ। ਮਹੱਲਾ ਚੌਥਾ। ਜਿਨ ਅੰਦਰ ਪ੍ਰੀਤ ਪਿਰਮ ਕੀ, ਜਿਉ ਬੋਲਨ ਤਿਵੈ ਸੁਹਾਨਾ। ਨਾਨਕ ਹਰ ਆਪੇ ਜਾਣਦਾ, ਜਿਨ ਲਾਈ ਪ੍ਰੀਤ ਪਿਰਾਨਾ। ਪੌੜੀ। ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਤੂੰ ਕਰਹਿ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ। ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗਮ ਦਇਆਲ ਹੈ, ਸਭ ਤੁਧ ਧਿਆਹੀ। ਸਭ ਜੀਅ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਹੀ।
ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ।
ਸੁਣ ਸਾਜਨ, ਇੱਥੇ ਠਮਕ ਲੱਗੇਗੀ, ਪ੍ਰੇਮ ਸੰਦੇਸਰਾ।
ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀ ਤਾਰ ਲਗਨ। ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ ਸਵੰਨ। ਮਹੱਲਾ ਚੌਥਾ। ਸਤਿਗੁਰ ਦਾਤਾ ਦਇਆਲ ਹੈ, ਜਿਸਨੂੰ ਦਇਆ ਸਦਾ ਹੋਏ। ਸਤਿਗੁਰ ਅੰਦਰਹੁ ਨਿਰਵੈਰ ਹੈ, ਸਤਿਗੁਰ ਅੰਦਰਹੁ ਨਿਰਵੈਰ ਹੈ। ਸਭ ਦੇਖੈ ਬ੍ਰਹਮ ਇਕ ਸੋਇ। ਨਿਰਵੈਰਾ ਨਾਲ ਜੇ ਵੈਰ ਚਲਾਏ ਦੇ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਕਈ ਨਿਰਵੈਰੇ ਬੋਲ ਜਾਂਦੇ ਹਨ। ਨਿਰਵੈਰਾ ਨਾਲ ਜੇ ਵੈਰ ਚਲਾਏ ਦੇ।
ਤਿਨ ਵਿੱਚੋਂ ਤਿਸਟਿਆ ਨ ਕੋਇ।
ਇਹ ਤਿਸਟਿਆ ਪਾਠ ਪੋਲਾ ਹੀ ਬੋਲਣਾ, ਤਿਸਟਿਆ ਨਹੀਂ ਕਹਿਣਾ ਹੈ। ਤਿੰਨ ਵਿੱਚੋਂ ਤਿਸਟਿਆ ਨਾ ਕੋਇ।
ਸਤਿਗੁਰ ਸਭਨਾ ਦਾ ਭਲਾ ਮਨਾਏ ਦਾ, ਤਿਸ ਦਾ ਬੁਰਾ ਕਿਉ ਹੋਏ।
ਤਿਸ ਦਾ ਬੁਰਾ ਕਿਉ ਹੋਏ।
ਸਤਿਗੁਰ ਨੂੰ ਜਿਹਾ ਕੋ ਇੱਛਦਾ, ਤੇਹਾ ਫਲ ਪਾਏ ਕੋਇ। ਨਾਨਕ ਕਰਤਾ ਸਭ ਕਿਛ ਜਾਣਦਾ, ਜਿੱਦੂ ਕਿਛ ਗੁੱਝਾ ਨ ਹੋਏ। ਪੌੜੀ। ਜਿਸਨੂੰ ਸਾਹਿਬ ਵੱਡਾ ਕਰੇ,
ਜਿਸ ਨੂੰ ਸਾਹਿਬ ਵੱਡਾ ਕਰੇ।
ਜਿਸਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ। ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ, ਸੋ ਸਾਹਿਬ ਮਨ ਭਾਣੀ।
ਸੋ ਸਾਹਿਬ ਮਨ ਭਾਣੀ।
ਜਿਸ ਸਾਹਿਬ ਭਾਵੈ ਤਿਸ ਬਖਸ਼ ਲਏ, ਸੋ ਸਾਹਿਬ ਮਨ ਭਾਣੀ। ਜੇ ਕੋ ਓਸ ਦੀ ਰੀਸ ਕਰੇ, ਸੋ ਮੂੜ ਅਜਾਣੀ।
ਉਸ ਧਿਆਨ ਨਾਲ ਉਚਾਰਨ ਕਰਨਾ, ਉਸ ਨਹੀਂ ਕਹਿਣਾ, ਉਸ ਉਚਾਰਨ ਕਰਨਾ।
ਜਿਸ ਨੂੰ ਸਤਿਗੁਰ ਮੇਲੇ ਸੋ ਗੁਣ ਰਵੈ।
ਇਹ ਨੋ ਉਚਾਰਨ ਕਰਨਾ, ਜਿਸ ਨੋ ਨੰਨੇ ਹੋੜੇ ਦੇ ਨਾਲ ਨੂੰ ਨਹੀਂ ਕਹਿਣਾ ਦਲੈਂਕੜ ਲਾ ਕੇ। ਜਿਸ ਨੋ ਸਤਿਗੁਰ ਮੇਲੇ ਸੋ ਗੁਣ ਰਵੈ।
ਗੁਣ ਆਖ ਵਖਾਣੀ। ਨਾਨਕ ਸੱਚਾ ਸੱਚ ਹੈ, ਬੁੱਝ ਸੱਚ ਸਮਾਣੀ।
ਸ਼ਲੋਕ ਮਹੱਲਾ ਚੌਥਾ। ਹਰ ਸਤ ਨਿਰੰਜਨ ਅਮਰ ਹੈ।
ਹਰ ਹਰ ਸਤ ਨਿਰੰਜਨ ਅਮਰ ਹੈ।
ਹਰ ਸਤ ਨਿਰੰਜਨ ਅਮਰ ਹੈ, ਨਿਰਭਉ ਨਿਰਵੈਰ ਨਿਰੰਕਾਰ। ਜਿਨ ਜਪਿਆ ਇਕ ਮਨ ਇਕ ਚਿੱਤ, ਤਿਨ ਲੱਥਾ ਹਉਮੈ ਭਾਰ। ਜਿਨ ਗੁਰਮੁਖ ਹਰਿ ਆਰਾਧਿਆ।
ਗੁਰਮੁਖ ਹਰ ਸੰਬੰਧਕ ਨਹੀਂ ਕਰਨਾ, ਜਿਨ ਗੁਰਮੁਖ ਹਰ ਆਰਾਧਿਆ।
ਜਿਨ ਗੁਰਮੁਖ ਹਰ ਆਰਾਧਿਆ, ਤਿਨ ਸੰਤ ਜਨਾ ਜੈਕਾਰ। ਕੋਈ ਨਿੰਦਾ ਕਰੇ ਪੂਰੇ ਸਤਿਗੁਰੂ ਕੀ, ਤਿਸਨੋ ਫਿੱਟ ਫਿੱਟ ਕਹੈ ਸਭ ਸੰਸਾਰ। ਸਤਿਗੁਰ ਵਿੱਚ ਆਪ ਵਰਤਦਾ।
ਸਤਿਗੁਰ ਵਿੱਚ ਆਪ ਵਰਤਦਾ।
ਹਰਿ ਆਪੇ ਰਖਣ ਹਾਰ, ਧੰਨ ਧੰਨ ਗੁਰੂ ਗੁਣ ਗਾਵਦਾ।
ਰੱਖਣਹਾਰ ਜਿਹੜਾ ਪਦ ਹੈ ਨਾ, ਇਹ ਨਾਣਾ ਵਿੱਚ ਹੈ। ਰੱਖਣਹਾਰ ਨਹੀਂ ਕਹਿਣਾ, ਨੰਨੇ ਨਾਲ ਰੱਖਣਹਾਰ ਉਚਾਰਨ ਕਰਨਾ। ਧੰਨ ਧੰਨ, ਇੱਕ ਧੰਨ ਪੋਲਾ ਬੋਲਣਾ, ਦੂਜਾ ਧੰਨ ਕਸ ਕੇ ਬੋਲਣਾ। ਧੰਨ ਧੰਨ ਗੁਰੂ ਗੁਣ ਗਾਵਦਾ।
ਧੰਨ ਧੰਨ ਗੁਰੂ ਗੁਣ ਗਾਵਦਾ, ਤਿਸਨੋ ਸਦਾ ਸਦਾ ਨਮਸਕਾਰ। ਜਨ ਨਾਨਕ ਤਿਨ ਕੋ ਵਾਰਿਆ, ਜਿਨ ਜਪਿਆ ਸਿਰਜਣਹਾਰ। ਮਹੱਲਾ ਚੌਥਾ। ਆਪੇ ਧਰਤੀ ਸਾਜੀਅਨ, ਆਪੇ ਆਕਾਸ।
ਵਿੱਚ ਆਪੇ ਜੰਤ ਉਪਾਇਨ, ਮੁਖ ਆਪੇ ਦੇ ਗਿਰਾਸ।
ਮੁਖ ਆਪੇ ਦੇ ਗਿਰਾਸ।
ਸਭ ਆਪੇ ਆਪ ਵਰਤਦਾ, ਆਪੇ ਹੀ ਗੁਣ ਤਾਸ। ਜਨ ਨਾਨਕ ਨਾਮ ਧਿਆਇ ਤੂੰ, ਸਭ ਕਿਲਵਿਖ ਕਟੇ ਤਾਸ। ਪੌੜੀ। ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚੇ ਭਾਵੈ। ਜੋ ਤੁਧ ਸੱਚ ਸਲਾਹ ਦੇ, ਤਿਨ ਜਮ ਕੰਕਰ ਨੇੜ ਨ ਆਵੈ। ਤਿਨ ਕੇ ਮੁਖ ਦਰ ਉਜਲੇ।
ਤੇਨ ਕੇ ਮੁਖ ਦਰ ਉਜਲੇ।
ਤਿਨ ਕੇ ਮੁਖ ਦਰ ਉਜਲੇ।
ਮੁਖ ਦਰ ਨਹੀਂ ਕਹਿਣਾ।
ਜਿਨ ਹਰ ਹਿਰਦੈ ਸੱਚਾ ਭਾਵੈ। ਕੂੜਿਆਰ ਪਿਛਾਹਾ ਸੱਟੀਅਨ, ਕੂੜ ਹਿਰਦੈ ਕਪਟ ਮਹਾ ਦੁਖ ਪਾਵੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੂੜਿਆਰ, ਇੱਥੇ ਯਮਕ ਲੱਗ ਜਾਣੀ ਹੈ। ਕੂੜਿਆਰ ਪਿਛਾਹਾ ਸੱਟੀਆਂ, ਸੱਟੀਆਂ ਜਿਹੜਾ ਪਦ ਆ ਨਾ, ਕਸ ਕੇ ਉਚਾਰਨ ਕਰਨਾ। ਇੱਥੇ ਵਿਸਰਾਮ ਹੈ ਸੱਟੀਆਂ ਤੇ। ਕੂੜ ਹਿਰਦੈ ਕਪਟ ਮਹਾ ਦੁਖ ਪਾਵੈ। ਕੂੜ ਹਿਰਦੈ ਕਪਟ, ਇੱਥੇ ਠਮਕ ਹੈ, ਮਹਾ ਦੁਖ ਪਾਵੈ।
ਮੋਹ ਕਾਲੇ ਕੂੜਿਆਰੀਆ, ਕੂੜਿਆਰ ਕੂੜੋ ਹੋਇ ਜਾਵੈ।
ਮੁਹ ਕਾਲੇ ਕੂੜਿਆਰੀਆ, ਇੱਥੇ ਵਿਸਰਾਮ ਹੈ। ਕੂੜਿਆਰ, ਇੱਥੇ ਯਮਕ ਹੈ, ਕੂੜੋ ਹੋਏ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।